ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਆਪਣੇ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ। ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੇ, ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ। ਤੇ ਮਈ ਮਹੀਨੇ ਦੀ ਇਹ ਦੂਸਰੀ ਲਿਸਟ ਹੈ ਜਿਹਦੇ ਵਿੱਚ ਸੱਤ ਕੰਟਰੀਆਂ ਤੋਂ ਬੱਤੀ ਰਿਸ਼ਤੇ ਨੇ ਤੇ ਦੋ ਕੁੜੀਆਂ ਇਕੱਲੀਆਂ ਨੇ, ਭੈਣ ਭਰਾ ਨਹੀਂ, ਘਰ ਜਵਾਈ ਲਈ ਜਾਂ ਪਰਿਵਾਰ ਨਾਲ ਗੱਲ ਕਰ ਲਿਓ। ਤੇ ਬਾਕੀ ਅੱਜ ਦੇ ਜਿੰਨੇ ਰਿਸ਼ਤੇ ਨੇ ਪਰਿਵਾਰ ਦੇ ਨੰਬਰਾਂ ਸਮੇਤ ਨੇ, ਜ਼ਿਆਦਾ ਗੱਲਬਾਤ ਨਾ ਕਰਦੇ ਹੋਏ ਆਪਾਂ ਰਿਸ਼ਤਿਆਂ ਦੀ ਸ਼ੁਰੂਆਤ ਕਰਦੇ ਹਾਂ। ਤੇ ਆਪਣਾ ਇਸ ਚੈਨਲ ਤੋਂ ਇਸ ਨੰਬਰਾਂ ਤੋਂ ਇਲਾਵਾ ਕੋਈ ਹੋਰ ਚੈਨਲ ਨਹੀਂ ਹੈਗਾ। ਤੇ ਪਹਿਲਾ ਰਿਸ਼ਤਾ ਲੜਕੀ ਦਾ ਜੀ, ਕੁੜੀ ਇਕੱਲੀ ਹੈ, ਨਾ ਭੈਣ ਨਾ ਭਰਾ। ਤੇ ਜਿਹੜੇ ਭੈਣ ਭਰਾ ਨਵੇਂ ਜੁੜੇ ਨੇ ਉਹਨਾਂ ਨੂੰ ਦੱਸ ਦਈਏ, ਸਕਰੀਨਸ਼ਾਟ ਲੈ ਲਿਆ ਕਰੋ ਵੀਡੀਓ ਚੱਲਦੀ ਦੇ ਵਿੱਚੋਂ ਜੋ ਵੀ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ, ਤੇ ਬਾਅਦ ਦੇ ਵਿੱਚ ਪਰਿਵਾਰ ਨਾਲ ਗੱਲਬਾਤ ਕਰ ਲਿਆ ਕਰੋ। ਚੈਨਲ ਕਰੋ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ, ਵਿਊ ਵਧੀਆ ਆਉਂਦੇ ਨੇ, ਕਮੈਂਟ ਘੱਟ ਕਰ ਦਿਓ। ਸੋ ਪਹਿਲਾ ਰਿਸ਼ਤਾ ਨਾਮ ਕੁੜੀ ਦਾ ਜੀ, ਪਤਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਬੀਟੈਕ ਇਨ IT sector ਦੇ ਵਿੱਚ ਕੀਤੀ ਹੋਈ ਹੈ। ਚਾਰ ਭੈਣਾਂ ਨੇ, ਇੱਕ ਭੈਣ ਅੰਗੇਜਡ ਆ ਤੇ ਤਿੰਨ ਅਨਮੈਰਿਡ ਨੇ, ਭਰਾ ਕੋਈ ਨਹੀਂ, ਚਾਰੇ ਭੈਣਾਂ ਭੈਣਾਂ ਇਕੱਲੀਆਂ ਕੁੜੀਆਂ ਕੁੜੀਆਂ ਨੇ। ਕੱਦ ਪੰਜ ਫੁੱਟ ਦੋ ਇੰਚ, ਕਾਸਟ ਵਾਲਮੀਕੀ ਪਨਵਰ, ਸੱਤ ਬਾਰਾਂ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। Computer operator in at Municipal Corporation Patiala in outsource basis, ਛੇ ਸਾਲ ਦਾ ਐਕਸਪੀਰੀਅੰਸ ਹੈ ਜੀ ਕੁੜੀ ਦਾ। ਮੁੰਡਾ ਨਾਰਮਲ ਵੈਲ ਐਜੂਕੇਟਡ ਹੋਵੇ, ਨਾਰਮਲ ਪਰਿਵਾਰ ਤੋਂ ਮਤਲਬ ਵੈਲ ਐਜੂਕੇਟਡ ਹੋਵੇ, ਚੰਗੇ ਸੁਭਾਅ ਦਾ ਹੋਵੇ ਤੇ ਵਧੀਆ ਜੌਬ ਹੋਵੇ। ਮੁੰਡਾ ਗੌਰਮੈਂਟ ਜੌਬ ਕਲਰਕ 'ਚ ਜਾਂ ਪ੍ਰਾਈਵੇਟ ਇੰਜੀਨੀਅਰ ਦੇ ਵਿੱਚ ਜਿਹੜਾ ਹੋਵੇ ਤੇ ਐਮ ਐਨ ਸੀ ਮਲਟੀਨੈਸ਼ਨਲ ਕੰਪਨੀ ਦੇ ਵਿੱਚ। ਕੁੜੀ ਦੇ ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਦਿੱਤਾ ਹੋਇਆ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਹੱਥ ਜੋੜ ਕੇ ਬੇਨਤੀ ਹੈ, ਜਿਸ ਤਰ੍ਹਾਂ ਦਾ ਮੁੰਡੇ ਵਾਲੇ ਨੇ ਕੁੜੀ ਬਾਰੇ ਤੇ ਕੁੜੀ ਵਾਲੇ ਨੇ ਮੁੰਡੇ ਬਾਰੇ ਲਿਖਾਇਆ ਹੁੰਦਾ ਹੈ, ਉਸ ਤਰ੍ਹਾਂ ਦੇ ਹੀ ਫੋਨ ਕਰਿਆ ਕਰੋ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਨਾਲ ਕੀਤੀ ਹੋਈ ਹੈ, ਭੈਣ ਇੱਕ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਦਸ ਇੱਕ ਦੋ ਹਜ਼ਾਰ ਦੋ ਹਜ਼ਾਰ ਪੂਰਾ ਸੰਨ ਦਾ ਜਿਹੜਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ ਵਰਕ ਪਰਮਿਟ ਤੇ ਬਰੈਂਪਟਨ, ਚਾਰ ਕਿੱਲੇ ਜ਼ਮੀਨ ਹੈ, ਗੁਰਸਿੱਖ ਪਰਿਵਾਰ ਹੈ। ਰਿਸ਼ਤਾ ਕੁੜੀ ਕੈਨੇਡਾ ਦੇ ਵਿੱਚ ਪੀਆਰ ਹੋਵੇ, ਐਮ ਬੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਇਹਨਾਂ ਨੂੰ ਨਾ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੈਚਲਰਸ ਕੀਤੀ ਹੋਈ ਹੈ, ਭੈਣ ਇੱਕ, ਅਨਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਪੰਜ ਉੱਨੀ ਸੌ ਇਕਾਨਵੇਂ ਦਾ ਜੀ। ਕੰਮ ਕੈਨੇਡਾ ਦੇ ਵਿੱਚ ਪੀਆਰ ਆ ਮੁੰਡਾ, ਪੀਸੀ ਫਾਈਨੈਂਸ਼ੀਅਲ ਐਡਵਾਈਜ਼ਰ ਹੈ ਤੇ ਹਾਂ ਫਾਈਨੈਂਸ਼ੀਅਲ ਤੇ ਪ੍ਰਾਪਰਟੀ ਦਾ ਜਿਹੜਾ ਆਪਣਾ। ਤੇ ਕੁੜੀ ਪੜ੍ਹੀ ਲਿਖੀ ਹੋਵੇ, ਛੱਬੀ ਤੋਂ ਉਨੱਤੀ ਸਾਲ ਦੀ ਉਮਰ ਹੋਵੇ। ਪ੍ਰਾਪਰਟੀ ਇਹਨਾਂ ਨੇ ਲਿਖਾਈ ਹੈਗੀ, ਪ੍ਰਾਪਰਟੀ ਇੰਡੀਆ ਦੇ ਵਿੱਚ ਜਾਂ ਕਿਵੇਂ ਹੈ ਨਾ, ਪਰਿਵਾਰ ਨਾਲ ਗੱਲ ਜ਼ਰੂਰ ਕਰ ਲਿਓ। ਤੇ ਕੱਦ ਆ ਜਿਹੜਾ ਕੁੜੀ ਦਾ ਪੰਜ ਫੁੱਟ ਦੋ ਇੰਚ ਤੋਂ ਪੰਜ ਇੰਚ ਤੱਕ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਿਊਜ਼ੀਲੈਂਡ ਤੋਂ ਜੀ ਅਗਲਾ ਰਿਸ਼ਤਾ, ਨਾਮ ਸਿੰਘ, ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ I T in New Zealand ਤੋਂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਰਮਦਾਸੀਆ ਸਿੱਖ, ਗੋਤ ਦਿਓਲ, ਡੇਟ ਆਫ ਬਰਥ ਸੱਤ ਉੱਨੀ ਸੌ ਪਚਾਨਵੇਂ ਦਾ।
ਕੰਮ ਨਿਊਜ਼ੀਲੈਂਡ ਦੇ ਵਿੱਚ ਪੀਆਰ ਹੈ ਜੀ, ਮੁੰਡਾ ਨੈਟਵਰਕ ਇੰਜੀਨੀਅਰ ਹੈ। ਕੁੜੀ ਸੋਹਣੀ ਹੋਵੇ ਤੇ ਵਧੀਆ ਪੜ੍ਹੀ ਲਿਖੀ ਹੋਵੇ, ਪਰਿਵਾਰ ਵੀ ਜਿਹੜਾ ਪੜ੍ਹਿਆ ਲਿਖਿਆ ਹੋਵੇ ਕੁੜੀ ਦਾ। ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਐਮਏ ਕੀਤੀ ਹੋਈ ਹੈ। ਭੈਣਾਂ ਦੋ ਨੇ, ਇੱਕ ਮੈਰਿਡ ਆ, ਭਰਾ ਕੋਈ ਨਹੀਂ। ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਰਾਮਗੜੀਆ ਸਿੱਖ, ਗੋਤ ਬਿਰਦੀ। ਦੋ ਅੱਠ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਇੰਡੀਅਨ ਆਰਮੀ ਦੇ ਵਿੱਚ ਆ ਮੁੰਡਾ, ਜੂਨੀਅਰ ਕਮਿਸ਼ਨ ਆਫੀਸਰ ਹੈ। ਅੱਸੀ ਹਜ਼ਾਰ ਰੁਪਇਆ ਮਹੀਨਾ ਤਨਖਾਹ ਮੁੰਡੇ ਦੀ। ਕੁੜੀ ਗੁਰਸਿੱਖ ਪਰਿਵਾਰ ਦੀ, ਪੜ੍ਹੀ ਲਿਖੀ ਸੁੰਦਰ ਹੋਵੇ, ਰਾਮਗੜੀਆ ਤੇ ਜੱਟ ਸਿੱਖ ਪਰਿਵਾਰ ਜਿਹੜੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਵੀ ਨਾਮ ਸਿੰਘ, ਜ਼ਿਲ੍ਹਾ ਗੁਰਦਾਸਪੁਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਇੱਕ ਭੈਣਾਂ ਦੋ ਨੇ, ਇੱਕ ਆਸਟ੍ਰੇਲੀਆ, ਭਰਾ ਕੋਈ ਨਹੀਂ। ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਇੱਕ ਸੱਤ ਉੱਨੀ ਸੌ ਚੁਰਾਨਵੇਂ ਦਾ ਜੀ। ਐਗਰੀਕਲਚਰ ਦੇ ਵਿੱਚ ਦੋ ਕਿੱਲੇ ਜ਼ਮੀਨ ਆ, ਮੁੰਡਾ ਸੁੱਧ ਵੈਸ਼ਨੂੰ ਹੈ। ਕੁੜੀ ਘਰ ਸੰਭਾਲਣ ਵਾਲੀ ਤੇ ਸਮਝਦਾਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਪਤਾ ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਇਲੈਕਟ੍ਰੀਕਲ ਇੰਜੀਨੀਅਰ ਦੀ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ ਛੇ ਫੁੱਟ ਹੈ, ਕਾਸਟ ਜੱਟ ਸਿੱਖ, ਗੋਤ ਸੰਧੂ, ਪੰਦਰਾਂ ਨੌ ਦੋ ਹਜ਼ਾਰ ਦਾ ਡੇਟ ਆਫ ਬਰਥ ਹੈ ਜੀ। Job in multinational company Honda ਦੇ ਵਿੱਚ, ਗੁੜਗਾਉਂ ਹਰਿਆਣਾ ਦੇ ਵਿੱਚ। ਪੱਚੀ ਕਿੱਲੇ ਜ਼ਮੀਨ ਹੈ, ਇੱਕ ਫਾਰਮ ਹਾਊਸ ਹੈ ਤੇ ਇੱਕ ਡੇਅਰੀ ਫਾਰਮ ਹੈ ਤੇ ਕੱਲਾ ਕੱਲਾ ਮੁੰਡਾ ਜੀ, ਪੱਚੀ ਕਿੱਲੇ ਮੁੰਡੇ ਨੂੰ ਆਉਂਦੇ ਤੇ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਜੌਬ ਹੈ। ਮੁੰਡਾ ਵੈਸ਼ਨੂੰ ਹੈ, ਕੁੜੀ ਸੋਹਣੀ ਹੋਵੇ, ਪੰਜ ਫੁੱਟ ਸੱਤ ਇੰਚ ਤੋਂ ਜਿਹੜਾ ਕੱਦ ਪਲੱਸ ਹੋਵੇ, ਕਿਉਂਕਿ ਮੁੰਡੇ ਦਾ ਕੱਦ ਛੇ ਫੁੱਟ ਹੈ। ਕੱਦ ਵੈਲ ਐਜੂਕੇਟਡ ਹੋਵੇ, Canada U S A citizen, Canada ਜਾਂ ਯੂ ਐਸ ਏ ਸਿਟੀਜ਼ਨ ਹੋਵੇ ਜਾਂ ਪੀ ਆਰ ਹੋਵੇ। ਇੰਡੀਆ ਤੋਂ ਵੀ ਜਿਹੜੀ ਕੁੜੀ ਵਿਚਾਰਧੀਨ ਹੈ, ਵਧੀਆ ਪਰਿਵਾਰ ਤੋਂ, ਨੇੜੇ ਦੇ ਏਰੀਏ ਦੇ ਫੋਨ ਕਰਨ ਭਾਈ ਪਟਿਆਲਾ ਤੋਂ। ਐਮ ਬੀ ਮਾਫ ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ ਹੈ। ਆਪਾਂ ਕਾਹਲੀ ਦੇ ਵਿੱਚ ਰਿਸ਼ਤੇ ਤਾਂ ਬੋਲਦੇ ਹਾਂ ਕਿ ਤੁਸੀਂ ਹਰੇਕ ਰਿਸ਼ਤਾ ਦੇਖੋ, ਜੋ ਤੁਹਾਡੀ ਪਸੰਦ ਦਾ ਉਹਦਾ ਸਕਰੀਨਸ਼ਾਟ ਲੈ ਲਿਆ ਕਰੋ। ਇਸ ਕਰਕੇ ਤੇ ਵੀਡੀਓ ਆਪਾਂ ਜ਼ਿਆਦਾ ਲੰਮੀ ਨਹੀਂ ਕਰਦੇ, ਤਾਂ ਕਰਕੇ ਹੋ ਸਕਦਾ ਅੱਜ ਬਿਲਕੁਲ ਲਾਸਟ ਵਾਲਾ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ ਹੈ, ਇਸ ਕਰਕੇ ਆਪਾਂ ਮਿਕਸ ਰਿਸ਼ਤੇ ਰੱਖਦੇ ਹਾਂ ਤੇ ਲਾਸਟ ਤੱਕ ਵਾਲਾ ਰਿਸ਼ਤਾ ਵੀ ਤੁਹਾਡੇ ਕੰਮ ਦਾ ਹੋ ਸਕਦਾ। ਇਸ ਕਰਕੇ ਵੀਡੀਓ ਪੂਰੀ ਦੇਖਿਆ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਜੀ ਕਿੱਥੋਂ ਕਿੱਥੋਂ ਵੀਡੀਓ ਦੇਖ ਸਕ ਦੇਖ ਰਹੇ ਹੋ। ਤੇ ਪੜ੍ਹਾਈ ਮੈਟ੍ਰਿਕ ਮੁੰਡੇ ਨੇ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ ਪੀਆਰ ਹੈ, ਭਰਾ ਇੱਕ ਮੈਰਿਡ ਕੈਨੇਡਾ ਦੇ ਵਿੱਚ ਪੀਆਰ ਹੈ। ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਬਾਨਵੇਂ ਦਾ ਜੀ। ਚੌਦਾਂ ਕਿੱਲੇ ਜ਼ਮੀਨ ਆ ਦੋਵੇਂ ਭਰਾਵਾਂ ਨੂੰ, ਘਰ ਮਾਤਾ ਤੇ ਮੁੰਡਾ ਹੈ। ਪਿਤਾ ਜਿਹੜੇ ਐਕਸਪਾਇਰ ਹੋ ਗਏ ਸੀਗੇ, ਮਾਤਾ ਵੀ ਜਿਹੜੇ ਕੈਨੇਡਾ ਜਾ ਕੇ ਆਈ ਆ, ਬਾਕੀ ਸਾਰੇ ਕੈਨੇਡਾ ਭੈਣ ਭਾਈ। ਵੀਹ ਦਿਨਾਂ ਬਾਅਦ ਮੁੰਡੇ ਦਾ ਜਿਹੜਾ ਡਿਵੋਰਸ ਹੋ ਗਿਆ ਸੀਗਾ ਜੀ। ਕੁੜੀ ਸਿੰਪਲ ਘਰ ਦੀ ਸੰਭਾਲ ਸਿੰਪਲ ਹੋਵੇ ਤੇ ਘਰ ਸੰਭਾਲਣ ਵਾਲੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਪਤਾ ਜ਼ਿਲ੍ਹਾ ਬਠਿੰਡਾ ਤੋਂ ਹੈ। ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਨਾਲ ਕੀਤੀ ਹੋਈ ਹੈ। ਭੈਣ ਇੱਕ, ਭਰਾ ਕੋਈ ਨਹੀਂ। ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਇੱਕੀ ਸੱਤ ਦੋ ਹਜ਼ਾਰ ਤਿੰਨ ਦਾ ਡੇਟ ਆਫ ਬਰਥ ਹੈ ਜੀ। ਤੀਹ ਕਿੱਲੇ ਮੁੰਡੇ ਨੂੰ ਜ਼ਮੀਨ ਹੈ, ਕਿਉਂਕਿ ਭਰਾ ਨਹੀਂ।
ਕੱਲਾ ਕੱਲਾ ਮੁੰਡਾ ਜੀ, ਤੀਹ ਕਿੱਲੇ ਜ਼ਮੀਨ ਆ ਤੇ ਕੈਨੇਡਾ ਦੇ ਵਿੱਚ ਫਾਰਮਿੰਗ ਤੇ ਰੂਫਿੰਗ ਦਾ ਜਿਹੜਾ ਕੰਮ ਹੈ। ਕੁੜੀ ਕੈਨੇਡਾ ਦੇ ਵਿੱਚ ਪੀਆਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਕੌਰ ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਫਰੀਦਕੋਟ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਬੀਏ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ ਕੈਨੇਡਾ। ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਤੇਈ ਸੱਤ ਉੱਨੀ ਸੌ ਪਚਾਨਵੇਂ ਦਾ ਜੀ। ਕੁੜੀ ਕੋਲ ਕੈਨੇਡਾ ਦਾ ਵਿਜ਼ਟਰ ਵੀਜ਼ਾ ਵੀ ਹੈ। ਮੁੰਡਾ ਯੂ ਐਸ ਏ, ਕੈਨੇਡਾ ਕਿਸੇ ਵੀ ਕੰਟਰੀ 'ਚ ਪੀਆਰ ਹੋਵੇ, ਪੰਜ ਕਿੱਲੇ ਤੱਕ ਜ਼ਮੀਨ ਹੋਵੇ ਤੇ ਰਿਸ਼ਤਾ ਪੰਜਾਹ ਕਿਲੋਮੀਟਰ ਏਰੀਏ ਜਿਹੜਾ ਫਰੀਦਕੋਟ ਤੋਂ ਚਾਹੀਦਾ ਹੈ, ਉਹੀ ਫੋਨ ਕਰਨ ਇਹਨਾਂ ਨੂੰ। ਤੇ ਵਟਸਐਪ ਨੰਬਰ ਪਰਿਵਾਰ ਦਾ ਦਿੱਤਾ ਹੋਇਆ ਤੇ ਕੁੜੀ ਦੇ ਪਰਿਵਾਰ ਨਾਲ ਜੋ ਮੈਚ ਕਰਦਾ, ਜੋ ਇਹਨਾਂ ਨੇ ਡਿਮਾਂਡ ਰੱਖੀ ਹੈ, ਉਹੀ ਇਹਨਾਂ ਨੂੰ ਫੋਨ ਕਰੋ ਭਾਈ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਪਤਾ, ਨਾਮ ਸਿੰਘ, ਪਤਾ ਪਟਿਆਲਾ ਸਿਟੀ ਤੋਂ, ਮੁੰਡਾ ਸ਼ਹਿਰ ਦੇ ਵਿੱਚੋਂ ਬਿਲੋਂਗ ਕਰਦਾ ਜੀ। M C A, master of computer application ਦੀ ਪੜ੍ਹਾਈ ਕੀਤੀ ਹੈ। ਭੈਣ ਭਰਾ ਕੋਈ ਨਹੀਂ, ਇਹ ਮੁੰਡਾ ਵੀ ਕੱਲਾ ਕੱਲਾ ਜੀ। ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਬੁੱਟਰ, ਤੀਹ ਇੱਕ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ। ਸ਼ੋਰੂਮ ਪਲਾਟ ਦਸ ਬਾਈ ਸੱਠ ਦਾ, ਕਮਰਸ਼ੀਅਲ ਰੋਡ ਪਟਿਆਲਾ ਦੇ ਸਿਟੀ ਅੰਦਰ, ਅੱਠ ਕਿੱਲੇ ਜ਼ਮੀਨ ਹੈ ਜੀ। ਸਾਢੇ ਛੇ ਕਿੱਲੇ ਜਿਹੜੀ ਉਹ ਪਿੰਡ ਦੇ ਵਿੱਚ ਹੈ ਤੇ ਡੇਢ ਕਿੱਲਾ ਜਿਹੜਾ ਮੇਨ ਰੋਡ ਦੇ ਉੱਤੇ ਹੈ। ਤੇ ਪਿਤਾ ਜੇਈ ਰਿਟਾਇਰਡ ਨੇ ਗੌਰਮੈਂਟ ਜੌਬ ਤੋਂ। ਡੇਢ ਕਰੋੜ ਦੀ ਜਿਹੜੀ ਸਿਟੀ 'ਚ ਕੋਠੀ ਪਾਈ ਹੋਈ ਹੈ, ਇੱਕ ਕੋਠੀ ਪਿੰਡ 'ਚ ਹੈ। ਵਰਕਿੰਗ ਇਨ ਫਾਈਨਾਂਸ ਕੰਪਨੀ ਦੇ ਵਿੱਚ ਮੁੰਡਾ ਸੁੱਧ ਵੈਸ਼ਨੂੰ ਹੈ। ਕਾਰੋਬਾਰ ਪ੍ਰਾਪਰਟੀ ਮੁੰਡੇ ਦੇ ਪਰਿਵਾਰ ਕੋਲ ਚੰਗੀ ਹੈ ਤੇ ਉਸ ਹਿਸਾਬ ਨਾਲ ਇਹਨਾਂ ਨਾਲ ਜਿਹੜੀ ਵੀ ਕੁੜੀ ਲਿਖਾਈ ਇਹਨਾਂ ਨੇ, ਕੁੜੀ ਐਜੂਕੇਟਡ ਹੋਵੇ, ਪ੍ਰਾਈਵੇਟ ਜਾਂ ਗੌਰਮੈਂਟ ਜੌਬ ਕਰਦੀ ਹੋਵੇ, ਸੁੰਦਰ ਹੋਵੇ, ਪਟਿਆਲਾ ਸੰਗਰੂਰ ਨੂੰ ਪਹਿਲ ਹੈ, ਹੋਰ ਕੋਈ ਮੰਗ ਨਹੀਂ ਹੈਗੀ ਇਹਨਾਂ ਦੀ, ਕੁੜੀ ਵਧੀਆ ਚਾਹੀਦੀ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਯੂ ਐਸ ਏ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਆ। ਭੈਣ ਆ ਪੰਜ ਨੇ, ਇੱਕ ਯੂ ਐਸ ਏ ਦੇ ਵਿੱਚ ਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ ਪੰਜ ਸੌਰੀ ਛੇ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਚਾਰ ਸਾਲ ਤੋਂ ਜਿਹੜਾ ਯੂ ਐਸ ਏ ਦੇ ਵਿੱਚ ਮੁੰਡਾ ਵਰਕ ਪਰਮਿਟ ਤੇ, ਮੁੰਡਾ ਡਿਵੋਰਸ, ਅੱਠ ਸਾਲ ਦਾ ਬੇਟਾ ਮੁੰਡੇ ਕੋਲ ਤੇ ਮਾਤਾ ਪਿਤਾ ਐਕਸਪਾਇਰ ਨੇ। ਤੇ ਕੁੜੀ ਡਿਵੋਰਸਡ ਹੋਵੇ, ਭਾਵੇਂ ਇੱਕ ਬੇਟੀ ਵੀ ਹੋਵੇ, ਕੁੜੀ ਯੂ ਐਸ ਏ ਹੀ ਰਹਿੰਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਕੈਨੇਡਾ ਪੀਆਰ ਆ। ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਬਾਈ ਗਿਆਰਾਂ ਉੱਨੀ ਸੌ ਚੁਰਾਨਵੇਂ ਦੀ ਹੈ ਜੀ। ਵੇਰਕਾ ਦੇ ਵਿੱਚ ਵਧੀਆ ਜੌਬ ਆ, ਪੰਜਾਹ ਹਜ਼ਾਰ ਰੁਪਈਆ ਪਰ ਮੰਥ ਦੀ ਜਿਹੜੀ ਇਹਨਾਂ ਦੀ ਸੈਲਰੀ ਹੈ। ਤਿੰਨ ਕਿੱਲੇ ਜ਼ਮੀਨ ਹੈ, ਕੋਠੀ ਹੈ ਤੇ ਦੋ ਪਲਾਟ ਹੈ ਮੋਹਾਲੀ ਦੇ ਵਿੱਚ। ਕੁੜੀ ਜੱਟ ਸਿੱਖ, ਸੋਹਣੀ ਤੇ ਪੜ੍ਹੀ ਲਿਖੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅੰਬਾਲਾ ਹਰਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਜਰਮਨੀ ਤੋਂ ਇਹ ਰਿਸ਼ਤਾ ਹੈ। ਪੜ੍ਹਾਈ ਐਮ ਐਸ ਇਨ ਇੰਜੀਨੀਅਰਿੰਗ ਜਰਮਨੀ ਤੋਂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਹੈ ਜਰਮਨੀ ਦੇ ਵਿੱਚ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ ਛੇ ਫੁੱਟ ਇੱਕ ਇੰਚ ਹੈ, ਕਾਸਟ ਜੱਟ ਸਿੱਖ, ਗੋਤ ਸ਼ੇਰਗਿੱਲ, ਤਿੰਨ ਗਿਆਰਾਂ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਸੌਫਟਵੇਅਰ ਇੰਜੀਨੀਅਰ ਇਨ ਜਰਮਨੀ ਦੇ ਵਿੱਚ ਪੀਆਰ ਆ ਮੁੰਡਾ, ਸੌਫਟਵੇਅਰ ਇੰਜੀਨੀਅਰਿੰਗ ਦਾ ਕੰਮ ਹੈ। ਦਸ ਕਿੱਲੇ ਜ਼ਮੀਨ ਹੈ ਪਿੰਡ ਦੇ ਵਿੱਚ ਤੇ ਪੋਲਟਰੀ ਦਾ ਬਿਜ਼ਨਸ ਆ ਪੰਜਾਬ ਦੇ ਵਿੱਚ ਵਧੀਆ।
ਤੇ ਮੁੰਡਾ ਇਕੱਲਾ, ਦਸ ਕਿੱਲੇ ਜ਼ਮੀਨ ਹੈ ਤੇ ਬਾਕੀ ਸਾਰਾ ਸਮਝ ਕੇ ਕੁੜੀ ਐਜੂਕੇਟਡ ਹੋਵੇ ਤੇ ਜਰਮਨੀ ਦੇ ਵਿੱਚ ਸੈਟਲਡ ਹੋਵੇ। ਜਰਮਨੀ ਤੋਂ ਭਈ ਇਹਨਾਂ ਨੂੰ ਕੁੜੀ ਚਾਹੀਦੀ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਨਾਮ ਸਿੰਘ, ਜ਼ਿਲ੍ਹਾ ਮਾਨਸਾ ਭੀਖੀ ਤੋਂ ਮੁੰਡਾ ਬਿਲੋਂਗ ਕਰਦਾ। ਕੰਪਿਊਟਰ ਸਾਇੰਸ ਇੰਜੀਨੀਅਰ ਜਿਹੜੀ ਕੀਤੀ ਹੋਈ ਹੈ ਤੇ ਬੀਟੈਕ ਕੀਤੀ ਹੋਈ ਹੈ ਪੜ੍ਹਾਈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਚਹਲ, ਉਨੱਤੀ ਨੌ ਦੋ ਹਜ਼ਾਰ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ ਮੁੰਡਾ, ਬਾਰਾਂ ਕਿੱਲੇ ਜ਼ਮੀਨ ਹੈ, ਭੈਣ ਭਰਾ ਕੋਈ ਨਹੀਂ, ਕੱਲਾ ਮੁੰਡਾ, ਬਾਰਾਂ ਕਿੱਲੇ ਜ਼ਮੀਨ, ਕੈਨੇਡਾ ਦੇ ਵਿੱਚ work permit. Senior software engineer ਹੈ, ਦਸ ਸਾਲ ਦਾ ਬੀ ਵਨ ਤੇ ਬੀ ਟੂ ਦਾ ਯੂ ਐਸ ਏ ਦਾ ਵੀਜ਼ਾ ਲੱਗਿਆ ਹੋਇਆ। ਬੀ ਵਨ ਤੇ ਬੀ ਟੂ, ਇਹ ਕਮੈਂਟਾਂ ਦੇ ਵਿੱਚ ਇਹਦੀ ਫੁੱਲ ਫਾਰਮ ਦੱਸਿਓ ਜਾਂ ਕੀ ਹੁੰਦਾ ਨਾ ਬੀ ਵਨ ਜਾਂ ਬੀ ਟੂ। ਤੇ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ, ਹੱਥ ਜੋੜ ਕੇ ਬੇਨਤੀ ਹੈ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਵੀ ਕਰ ਦਿਆ ਕਰੋ। ਕੁੜੀ ਨੇ BTech computer science BTech computer science ਕਰੀ ਹੋਵੇ ਜਾਂ ਡਾਕਟਰ ਜਾਂ ਲਾਇਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਉਹ ਵੀ ਕੈਨੇਡਾ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ plus two Canada hotel management ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਬਾਈ ਗਿਆਰਾਂ ਉੱਨੀ ਸੌ ਅਠਾਨਵੇਂ ਦੀ। ਕੰਮ ਕੈਨੇਡਾ ਦੇ ਵਿੱਚ ਟਰੱਕਿੰਗ ਦਾ ਕੰਮ ਹੈ, ਵਧੀਆ ਵਰਕ ਹੈ ਤੇ ਦੋ ਕਿੱਲੇ ਜ਼ਮੀਨ ਹੈ। ਕੁੜੀ ਨੇ ਬੀਐਸਸੀ ਨਰਸਿੰਗ ਕਰੀ ਹੋਵੇ ਜਾਂ ਇਸ ਦੇ ਬਰਾਬਰ ਹੋਰ ਕੋਈ ਵਧੀਆ ਪੜ੍ਹਾਈ ਕਰੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਨਾਮ ਸਿੰਘ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੀਏ ਕੀਤੀ ਹੋਈ ਹੈ, ਭੈਣ ਭਰਾ ਕੋਈ ਨਹੀਂ, ਇਹ ਮੁੰਡਾ ਵੀ ਇਕੱਲਾ ਇਕੱਲਾ ਜੀ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਨਹੀਂ ਲਿਖਾਇਆ ਇਹਨਾਂ ਨੇ। ਡੇਟ ਆਫ ਬਰਥ ਪੰਜ ਨੌ ਉੱਨੀ ਸੌ ਸਤਾਨਵੇਂ ਦਾ ਜੀ। ਅੱਠ ਕਿੱਲੇ ਮੁੰਡੇ ਨੂੰ ਜ਼ਮੀਨ ਹੈ, ਇਕੱਲਾ ਇਕੱਲਾ ਮੁੰਡਾ ਜੀ, ਮਾਤਾ ਪਿਤਾ ਅੰਮ੍ਰਿਤਧਾਰੀ ਹੈ ਤੇ ਮੁੰਡਾ ਮੋਨਾ ਤੇ ਇਕੱਲਾ ਇਕੱਲਾ ਮੁੰਡਾ, ਇਕੱਲੇ ਨੂੰ ਅੱਠ ਕਿੱਲੇ ਜ਼ਮੀਨ ਆਉਂਦੀ ਹੈ। ਕੁੜੀ ਸੋਹਣੀ ਹੋਵੇ, ਘੱਟੋ ਘੱਟ ਪੰਜ ਫੁੱਟ ਚਾਰ ਇੰਚ ਕੱਦ ਹੋਵੇ, ਸ੍ਰੀ ਮੁਕਤਸਰ ਸਾਹਿਬ ਦੇ ਏਰੀਏ ਏਰੀਏ ਦੇ ਜਿਹੜੇ ਨੇੜੇ ਦੇ ਹੀ ਇਹਨਾਂ ਨੂੰ ਫੋਨ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ ਨਾਮ ਸਿੰਘ ਸੀ, ਮੁੰਡਾ ਬਿਲੋਂਗ ਕਰਦਾ। ਪੜ੍ਹਾਈ plus two commerce in India ਤੋਂ ਕੀਤੀ ਹੋਈ ਹੈ, ਬਿਜ਼ਨਸ ਮੈਨੇਜਮੈਂਟ ਡਿਪਲੋਮਾ ਕੈਨੇਡਾ ਤੋਂ ਕੀਤਾ ਹੋਇਆ। ਭੈਣ ਭਰਾ ਕੋਈ ਨਹੀਂ, ਇਹ ਮੁੰਡਾ ਵੀ ਇਕੱਲਾ ਹੀ ਹੈ ਜੀ। ਕੱਦ ਛੇ ਫੁੱਟ ਹੈ ਜੀ, ਕਾਸਟ ਜੱਟ ਸਿੱਖ, ਗੋਤ ਸੇਖੋਂ, ਡੇਟ ਆਫ ਬਰਥ ਤਿੰਨ ਬਾਰਾਂ ਉੱਨੀ ਸੌ ਅਠਾਨਵੇਂ ਦਾ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਮੁੰਡਾ, ਟਰੱਕਿੰਗ ਦਾ ਕੰਮ ਹੈ, ਤਿੰਨ ਕਿੱਲੇ ਜ਼ਮੀਨ ਹੈ ਕਮਰਸ਼ੀਅਲ, ਨੇੜੇ ਕੁਰਾਲੀ ਨੇੜੇ ਕੁਰਾਲੀ ਓਕੇ। ਕੈਨੇਡਾ ਦੋ ਹਜ਼ਾਰ ਉੱਨੀ ਤੋਂ ਨਿਊ ਵਰਕ ਪਰਮਿਟ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਅਠਾਈ ਤੱਕ। ਫਾਦਰ ਸਾਹਿਬ ਜਿਹੜੇ ਏਐਸਆਈ ਪੰਜਾਬ ਪੁਲਿਸ ਦੇ ਵਿੱਚ ਹੈ ਤੇ ਕੁੜੀ ਦਾ ਕੱਦ ਜਿਹੜਾ ਪੰਜ ਫੁੱਟ, ਵਰਕ ਪਰਮਿਟ ਤੇ ਆ ਮੁੰਡਾ ਟਰੱਕਿੰਗ ਦੇ ਵਿੱਚ। ਜਿਹੜੀ ਇਹਨਾਂ ਦੀ ਕਮਰਸ਼ੀਅਲ ਤਿੰਨ ਕਿੱਲੇ ਜ਼ਮੀਨ ਹੈ, ਕੁਰਾਲੀ ਦੇ ਨੇੜੇ ਹੈ। ਕੁੜੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਪਲੱਸ ਹੋਵੇ, ਪਲੱਸ ਟੂ ਤੋਂ ਬਾਅਦ ਕੋਈ ਕੋਰਸ ਕੀਤਾ ਹੋਵੇ ਜਿਵੇਂ ਨਰਸਿੰਗ, IT sector ਦੇ ਵਿੱਚ ਜਾਂ ਟੀਚਰ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਫਾਦਰ ਸਾਹਿਬ ਦਾ ਹੀ ਨੰਬਰ ਹੈ ਇਹਨਾਂ ਦਾ, ਤੇ ਬਾਕੀ ਪੂਰੀ ਜਾਣਕਾਰੀ ਪਰਿਵਾਰ ਤੋਂ ਲੈ ਲਿਓ।
ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਕਪੂਰਥਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ music diploma and barber hair salon ਤੇ ਇਹ ਜਿਹੜਾ ਪੜ੍ਹਾਈ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਇੱਕ, ਭਰਾ ਦੋ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਮਜ਼੍ਹਬੀ ਸਿੱਖ, ਅ, ਉੱਨੀ ਸੌ ਪਚਾਸੀ ਦਾ ਡੇਟ ਆਫ ਬਰਥ ਹੈ ਜੀ। ਸਿਟੀਜ਼ਨ ਹੈ ਕੈਨੇਡਾ ਦੇ ਵਿੱਚ, ਮੈਨੇਜਰ ਇਨ ਫੂਡ ਕੰਪਨੀ ਦੇ ਵਿੱਚ। ਕੁੜੀ ਸਿੰਪਲ, ਧਾਰਮਿਕ ਤੇ ਕੁਕਿੰਗ, ਵਿਧਵਾ ਜਾਂ ਡਿਵੋਰਸਡ ਹੋਵੇ, ਕੋਈ ਮੰਗ ਨਹੀਂ। ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਐਮ ਏ ਕੀਤੀ ਹੋਈ ਹੈ ਪੰਜਾਬੀ ਵਿੱਚ ਤੇ ਬੀਐਡ, ਪੀਜੀਡੀਸੀਏ ਤੇ ਟੀਈਟੀ ਤੇ ਨੈਟ ਕੁਆਲੀਫਾਈਡ ਜਿਹੜਾ ਹੈ ਨਾ। ਤੇ ਭੈਣਾਂ ਦੋ ਨੇ, ਭਰਾ ਦੋ ਨੇ, ਦੋ ਅਹ ਜਿਹੜੇ ਮੈਰਿਡ ਨੇ। ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਮਜ਼੍ਹਬੀ ਸਿੱਖ, ਗੋਤ ਸ਼ੇਰਗਿੱਲ, ਪੰਜ ਦਸ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਪ੍ਰਾਈਵੇਟ ਟੀਚਰ ਹੈ ਜੀ ਕੁੜੀ। ਮੁੰਡਾ ਭਾਵੇਂ ਗੌਰਮੈਂਟ ਜਾਂ ਪ੍ਰਾਈਵੇਟ ਜੌਬ ਤੇ ਹੋਵੇ, ਪਰ ਵਧੀਆ ਪੜ੍ਹਿਆ ਲਿਖਿਆ ਹੋਵੇ, ਸਰਦਾਰ ਹੋਵੇ, ਵੈਸ਼ਨੂੰ ਹੋਵੇ। ਗੁਰਸਿੱਖ ਲੜਕੇ ਨੂੰ ਪਹਿਲ ਆ, ਕਿਉਂਕਿ ਕੁੜੀ ਦੇ ਪਿਤਾ ਜੀ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਐਮਐਸਸੀ IT, master degree ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਚਾਰ ਦਸ ਉੱਨੀ ਸੌ ਚੁਰਾਨਵੇਂ ਦਾ ਜੀ। H D F C bank ਦੇ ਵਿੱਚ ਜੌਬ ਹੈ। ਡੇਢ ਲੱਖ ਜਿਹੜੀ ਇਨਕਮ ਹੈ ਇਹਨਾਂ ਦੀ, ਇੱਕ ਕਿੱਲਾ ਜ਼ਮੀਨ ਆ ਤੇ ਪੰਜ ਕਿੱਲੇ ਇਹਨਾਂ ਕੋਲ ਗਹਿਣੇ ਨੇ, ਦੋ ਪਲਾਟ ਨੇ। ਪਿਤਾ ਇੰਡੀਅਨ ਆਰਮੀ ਦੇ ਵਿੱਚ ਹੈ, ਮਤਲਬ ਵਧੀਆ ਜੌਬ ਤੇ ਨੇ ਤੇ ਕਾਰੋਬਾਰ ਚੰਗਾ ਹੈ। ਕੁੜੀ ਚੰਗੀ ਪੜ੍ਹੀ ਲਿਖੀ ਵਧੀਆ ਫੈਮਿਲੀ ਤੋਂ ਹੋਵੇ। ਮੰਗ ਇਹਨਾਂ ਦੀ ਕੋਈ ਨਹੀਂ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅ, ਨਾਮ ਸਿੰਘ, ਪਤਾ ਜ਼ਿਲ੍ਹਾ ਰੋਪੜ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ ਬੀਐਸਸੀ ਐਗਰੀਕਲਚਰ ਦੀ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ ਛੇ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਦਸ ਨੌ ਉੱਨੀ ਸੌ ਛਿਆਨਵੇਂ ਦਾ। ਦਸ ਕਿੱਲੇ ਮੁੰਡੇ ਨੂੰ ਜ਼ਮੀਨ ਹੈ ਜੀ, ਕੱਲਾ ਮੁੰਡਾ। ਕੁੜੀ ਪੜ੍ਹੀ ਲਿਖੀ ਹੋਵੇ, ਸੋਹਣੀ ਹੋਵੇ, ਕੱਦ ਘੱਟੋ ਘੱਟ ਪੰਜ ਫੁੱਟ ਪੰਜ ਇੰਚ ਹੋਵੇ ਜਾਂ ਇਸ ਤੋਂ ਪਲੱਸ ਹੋਵੇ, ਕਿਉਂਕਿ ਮੁੰਡੇ ਦਾ ਕੱਦ ਛੇ ਫੁੱਟ ਦੋ ਇੰਚ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਹੈ, ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ। ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਨਾਲ ਕੀਤੀ ਹੋਈ ਹੈ, degree associate of arts Canada ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਅਠਾਨਵੇਂ ਦਾ ਜੀ। ਅਸਿਸਟੈਂਟ ਮੈਨੇਜਰ ਹੈ ਜੀ ਕੁੜੀ ਰਿਟੇਲ ਦੇ ਵਿੱਚ। ਪਹਿਲਾਂ ਜਿਹੜਾ ਕੰਟਰੈਕਟ ਮੈਰਿਜ ਹੋ ਕੇ ਕੈਨੇਡਾ ਗਏ ਸੀ ਤੇ ਉਹ ਸਭ ਕਲੀਅਰ ਹੈ। ਮੁੰਡਾ ਕੈਨੇਡਾ ਦੇ ਵਿੱਚ ਹੋਵੇ, ਪ੍ਰਾਪਰਟੀ ਹੋਵੇ, ਨਸ਼ੇ ਤੋਂ ਰਹਿਤ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਦੁਬਈ ਤੋਂ ਅਗਲਾ ਰਿਸ਼ਤਾ, ਨਾਮ ਸ਼ਰਮਾ, ਹਿੰਦੂ ਪਰਿਵਾਰ ਤੋਂ ਆ ਮੁੰਡਾ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ ਕੀਤੀ ਹੋਈ ਹੈ। ਭੈਣ ਮੈਰਿਡ, ਭਰਾ ਮੈਰਿਡ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਸ਼ਰਮਾ ਬਾਵਾ, ਅੱਠ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਦੁਬਈ ਦੇ ਵਿੱਚ ਟਰੱਕਿੰਗ ਦਾ ਵਧੀਆ ਕੰਮ ਹੈ, ਟਰੱਕ ਡਰਾਈਵਰ ਹੈ ਤੇ ਪੰਜ ਕਿੱਲੇ ਮੁੰਡੇ ਨੂੰ ਜ਼ਮੀਨ ਹੈ।
ਪਹਿਲੀ ਵਾਰ ਕਈ ਵਾਰ ਆਪਾਂ ਦੇਖਦੇ ਹਾਂ ਜੱਟਾਂ ਕੋਲੇ ਆ ਨਾ, ਅਹ ਸ਼ਰਮਾ ਫੈਮਿਲੀ ਕੋਲ ਪੰਜ ਕਿੱਲੇ ਜ਼ਮੀਨ ਹੈ ਇਹਨਾਂ ਦੀ ਤੇ ਦੁਬਈ ਦੇ ਵਿੱਚ ਟਰੱਕ ਦਾ ਡਰਾਈਵਰ ਦਾ ਵਧੀਆ ਜੌਬ ਹੈ। ਕੁੜੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੋਵੇ ਜਾਂ ਪੀਆਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅ, ਨਾਮ ਕੌਰ ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ B A arts and L L B ਦੀ ਪੜ੍ਹਾਈ ਕੀਤੀ ਹੋਈ ਹੈ। ਭਰਾ ਚਾਰ, ਅ, ਭੈਣਾਂ ਚਾਰ ਨੇ, ਭਰਾ ਦੋ ਮੈਰਿਡ ਨੇ। ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਐਸਸੀ, ਹੀਰ ਗੋਤ ਹੈ। ਪੰਦਰਾਂ ਪੰਜ ਉੱਨੀ ਸੌ ਚੁਰਾਸੀ ਦਾ ਡੇਟ ਆਫ ਬਰਥ ਹੈ ਜੀ। ਕੰਮ ਪ੍ਰਾਈਵੇਟ ਟੀਚਰ ਹੈ ਇਹ ਕੁੜੀ। ਮੁੰਡਾ ਚੰਗੇ ਅ, ਮੁੰਡਾ ਚੰਗੇ ਤੇ ਛੋਟੇ ਪਰਿਵਾਰ ਤੋਂ ਹੋਵੇ, ਪੜ੍ਹਿਆ ਲਿਖਿਆ ਹੋਵੇ, ਗੌਰਮੈਂਟ ਜੌਬ ਜਾਂ ਵਧੀਆ ਕੰਟਰੀ ਵਿੱਚ ਹੋਵੇ। ਐਮ ਵੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰੋ। ਤੇ ਲਾਲ ਪੱਟੀ ਦੇ ਵਿੱਚ ਮੁੰਡੇ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਆਸਟ੍ਰੇਲੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਅ, ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਸਕੂਲਿੰਗ ਦੂਨ ਇੰਟਰਨੈਸ਼ਨਲ ਸਕੂਲ ਤੋਂ ਕੀਤੀ ਹੋਈ ਹੈ। ਅ, ਭੈਣ ਇੱਕ ਮੈਰਿਡ, ਆਸਟ੍ਰੇਲੀਆ ਸਿਟੀਜ਼ਨ ਹੈ। ਭਰਾ ਕੋਈ ਨਹੀਂ, ਕੱਦ ਪੰਜ, ਸੌਰੀ, ਛੇ ਫੁੱਟ ਤੋਂ ਪਲੱਸ ਹੈ। ਕਾਸਟ ਜੱਟ ਸਿੱਖ, ਡੇਟ ਆਫ ਬਰਥ ਵੀਹ ਚਾਰ ਦੋ ਹਜ਼ਾਰ ਦੋ ਦਾ ਜੀ। ਆਸਟ੍ਰੇਲੀਆ ਦੋ ਸਾਲ ਤੋਂ ਆ ਮੁੰਡਾ, ਬ੍ਰੇਵਿਸਟ ਤੇ ਬ੍ਰੈਸਬਨ, ਉੱਧਰਲੀਆਂ ਸਿਟੀਆਂ ਦੇ ਨਾਮ ਥੋੜ੍ਹੇ ਜਿਹੇ ਅ- ਅਗੜੇ ਦੁਗੜੇ ਹੁੰਦੇ ਆ। ਅ, ਟਰੱਕ ਡਰਾਈਵਰ ਜਿਹੜਾ ਮੁੰਡਾ ਉੱਥੇ ਵਧੀਆ ਜੌਬ ਕਰਦਾ ਹੈ। ਕੁੜੀ ਆਸਟ੍ਰੇਲੀਆ ਦੇ ਵਿੱਚ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਡਾਇਰੈਕਟ, ਇੱਕ ਬਾਹਰਲਾ ਨੰਬਰ ਹੈ, ਇੱਕ ਇੰਡੀਅਨ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਜਿੰਨੇ ਬਾਹਰਲੇ ਨੰਬਰ ਹੁੰਦੇ ਆ, ਲਗਭਗ ਵਟਸਐਪ ਹੀ ਚੱਲਦਾ ਹੁੰਦਾ, ਬਾਕੀ ਡਾਇਰੈਕਟ ਫੋਨ ਵੀ ਕਰ ਸਕਦੇ ਹੋ। ਨਾਮ ਏ ਸੈਣੀ, ਕੈਨੇਡਾ ਦੇ ਵਿੱਚ ਮੁੰਡਾ ਪੀਆਰ ਹੈ। Computer engineering diploma in Canada ਤੋਂ ਹੀ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਸੈਣੀ ਹੈ, ਡੇਟ ਆਫ ਬਰਥ ਸਤਾਈ ਬਾਰਾਂ ਉੱਨੀ ਸੌ ਬਾਨਵੇਂ ਦਾ ਜੀ। ਕੰਮ ਕੈਨੇਡਾ ਦੇ ਵਿੱਚ ਪੀਆਰ ਹੈ ਜੀ ਮੁੰਡਾ, ਮਾਤਾ ਪਿਤਾ ਕੈਨੇਡਾ, ਸੁਪਰ ਵੀਜ਼ਾ ਹੈ। ਤੇ ਕੁੜੀ ਸੋਹਣੀ ਹੋਵੇ, ਕੈਨੇਡਾ ਜਾਂ ਇੰਡੀਆ ਹੋਵੇ, ਸੈਣੀ ਜਾਂ ਜੱਟ ਸਿੱਖ ਕਾਸਟ ਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਹੀ ਹੈ। ਨਾਮ ਸਿੰਘ, ਜ਼ਿਲ੍ਹਾ ਰੋਪੜ ਸ਼ਹਿਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ plus two medical, early childhood educator diploma ਕੀਤਾ ਹੋਇਆ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ ਪੰਜ ਫੁੱਟ ਅੱਠ inch, caste Saini, date of birth ਪੰਜ ਦੋ ਦੋ ਹਜ਼ਾਰ ਇੱਕ ਦਾ ਜੀ। ਕੈਨੇਡਾ ਦੇ ਵਿੱਚ ਮੁੰਡਾ ਪੀਆਰ ਹੈ, ਸਿਕਿਉਰਿਟੀ ਸੁਪਰਵਾਈਜ਼ਰ ਹੈ ਜੀ। ਕੁੜੀ ਸੈਣੀ ਜਾਂ ਜੱਟ ਸਿੱਖ ਕਾਸਟ ਦੀ, ਪੜ੍ਹੀ ਲਿਖੀ ਸੋਹਣੀ ਹੋਵੇ, ਕੈਨੇਡਾ ਜਾਂ ਇੰਡੀਆ ਤੋਂ ਹੋਵੇ, ਇੱਕੀ ਤੋਂ ਚੌਵੀ ਸਾਲ ਦੀ ਉਮਰ ਹੋਵੇ, ਪੰਜ ਫੁੱਟ ਚਾਰ ਇੰਚ ਤੋਂ ਸੱਤ ਇੰਚ ਜਿਹੜਾ ਕੁੜੀ ਦਾ ਕੱਦ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਇੱਕ ਬਾਹਰਲਾ, ਇੱਕ ਇੰਡੀਅਨ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਆਸਟ੍ਰੇਲੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ। ਡਿਗਰੀ ਪੜ੍ਹਾਈ ਜਿਹੜੀ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਦਸ ਉੱਨੀ ਸੌ ਛਿਆਨਵੇਂ ਦਾ ਜੀ। ਆਸਟ੍ਰੇਲੀਆ ਦੇ ਵਿੱਚ ਮੁੰਡਾ ਪੀਆਰ, ਆਸਟ੍ਰੇਲੀਆ ਦੇ ਵਿੱਚ ਹੀ ਆਪਣਾ ਘਰ ਹੈ ਤੇ ਇੰਡੀਆ ਦੇ ਵਿੱਚ ਪੰਜ ਕਿੱਲੇ ਜ਼ਮੀਨ ਹੈ ਤੇ ਕੋਠੀ ਪਾਈ ਹੋਈ ਹੈ। ਆਸਟ੍ਰੇਲੀਆ 'ਚ ਵੀ ਆਪਦਾ ਘਰ ਹੈ। ਤੇ ਸੁੰਦਰ ਕੁੜੀ ਹੋਵੇ, ਸੋਹਣੀ ਹੋਵੇ, ਪੜ੍ਹੀਆ ਪੜ੍ਹੀ ਲਿਖੀ, ਮਤਲਬ ਕੁੜੀ ਸੋਹਣੀ ਹੋਵੇ, ਇੰਡੀਆ ਤੋਂ ਪੜ੍ਹੀ ਲਿਖੀ ਹੋਵੇ ਜਾਂ ਆਸਟ੍ਰੇਲੀਆ ਪੱਕੀ ਹੋਵੇ, ਮਤਲਬ ਇੰਡੀਆ ਜਾਂ ਆਸਟ੍ਰੇਲੀਆ, ਭਾਵੇਂ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਜਾਂ ਕੱਚੀ, ਹੈ ਨਾ। ਤੇ ਬਰਨਾਲਾ ਜਾਂ ਸੰਗਰੂਰ ਨੂੰ ਪਹਿਲ ਹੈ ਜੇ ਉਹ ਇਹਨਾਂ ਦੇ ਮਤਲਬ ਲੋਕਲ ਏਰੀਏ ਨੂੰ ਪਹਿਲ ਹੈ, ਮਾਲਵਾ ਨੂੰ ਪਹਿਲ ਹੈ ਜਾਂ ਇੱਧਰਲੇ ਏਰੀਏ ਨੂੰ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਵਾਲਾ ਰਿਸ਼ਤਾ, ਨਾਮ ਸਿੰਘ, ਖੰਨਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਨੌਂ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ ਦਾ ਜੀ। ਚਾਰ ਕਿੱਲੇ ਜ਼ਮੀਨ ਹੈ, ਤਿੰਨ ਕੰਬਾਈਨਾਂ ਨੇ ਮੁੰਡੇ ਕੋਲ ਤੇ ਮੁੰਡਾ ਡਿਵੋਰਸਡ ਹੈ। ਚਾਰ ਕਿੱਲੇ ਜ਼ਮੀਨ ਹੈ, ਭਰਾ ਹੈ ਨਹੀਂ, ਇਕੱਲਾ ਹੀ ਮੁੰਡਾ ਹੈ। ਕੁੜੀ ਸੋਹਣੀ ਹੋਵੇ, ਵਿਆਹ ਦਾ ਸਾਰਾ ਖਰਚਾ ਮੁੰਡੇ ਵਾਲੇ ਦੇ ਪਰਿਵਾਰ ਵੱਲੋਂ, ਕਾਸਟ ਕੋਈ ਵੀ ਹੋਵੇ, ਕੋਈ ਮੰਗ ਨਹੀਂ, ਨਸ਼ਾ ਰਹਿਤ ਤੇ ਡਿਵੋਰਸ ਵਾਲੇ ਵੀ ਜਿਹੜੇ ਭਾਈ ਫੋਨ ਇਹਨਾਂ ਨੂੰ ਕਰ ਸਕਦੇ ਨੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਜਰਮਨੀ ਤੋਂ ਹੈ, ਕੁੜੀ ਦਾ ਰਿਸ਼ਤਾ ਹੈ, ਨਾਮ ਲੜਕੀ, ਮਤਲਬ ਕੁੜੀ ਦਾ ਰਿਸ਼ਤਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਕੁੜੀ ਜਿਹੜੀ ਬਿਲੋਂਗ ਕਰਦੀ ਹੈ। ਐਮ ਏ ਇੰਗਲਿਸ਼ ਦੇ ਵਿੱਚ ਅੰਮ੍ਰਿਤਸਰ ਤੋਂ, ਐਮ ਏ ਕਮਿਊਨੀਕੇਸ਼ਨ ਡਿਜ਼ਾਈਨਿੰਗ ਦੀ ਜਿਹੜੀ ਜਰਮਨੀ ਤੋਂ ਕੀਤੀ ਹੋਈ ਹੈ। ਭੈਣ ਇੱਕ, ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਅਰੋੜਾ ਖੱਤਰੀ, ਡੇਟ ਆਫ ਬਰਥ ਬਾਈ ਸੱਤ ਦੋ ਹਜ਼ਾਰ ਦਾ ਜੀ। ਜਰਮਨੀ ਸਟੱਡੀ ਵੀਜ਼ਾ ਦੇ ਉੱਤੇ ਕੁੜੀ, ਇੰਡੀਆ ਦੇ ਵਿੱਚ ਜਿਹੜਾ ਫਾਦਰ ਸਾਹਿਬ ਦਾ ਆਪਣਾ ਬਿਜ਼ਨਸ ਹੈ। ਮੁੰਡਾ ਆਸਟ੍ਰੇਲੀਆ, ਯੂਕੇ, ਜਰਮਨੀ ਜਾਂ ਇੰਡੀਆ, ਕਿਸੇ ਵੀ ਚਾਰ ਕੰਟਰੀਆਂ ਦੇ ਵਿੱਚੋਂ ਜਾਂ ਇੰਡੀਆ ਦੇ ਵਿੱਚ ਹੋਵੇ, ਕੁੜੀ ਬਾਹਰ ਲੈ ਕੇ ਜਾਵੇਗੀ ਜੇ ਇੰਡੀਆ ਦੇ ਵਿੱਚ ਤਾਂ। ਵਧੀਆ ਫੈਮਿਲੀ ਹੋਵੇ, ਚੌਵੀ ਤੋਂ ਉਨੱਤੀ ਸਾਲ ਦੀ ਮੁੰਡੇ ਦੀ ਉਮਰ ਹੋਵੇ, ਕਾਸਟ ਨੋ ਬਾਰ, ਐਮ ਵੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਸਿੰਘ, ਅੰਬਾਲਾ ਹਰਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਬਿਜ਼ਨਸ ਅਕਾਊਂਟਿੰਗ ਦੀ ਕੀਤੀ ਹੋਈ ਹੈ। ਭੈਣ ਇੱਕ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਖੱਬਰ, ਛੇ ਤਿੰਨ ਉੱਨੀ ਸੌ ਅਠਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ ਪੀਆਰ ਹੈ, ਸੋਲਾਂ ਕਿੱਲੇ ਜ਼ਮੀਨ ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਇਕੱਲੇ ਨੂੰ ਸੋਲਾਂ ਕਿੱਲੇ ਜ਼ਮੀਨ ਆਉਂਦੀ ਹੈ। ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਪੜ੍ਹੀ ਲਿਖੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਦੇ ਰਿਸ਼ਤੇ ਬਾਰੇ। ਤੇ ਸੋ ਅੱਜ ਦੇ ਜਿਹੜੇ ਇਹ ਰਿਸ਼ਤੇ ਸੀ, ਬੱਤੀ ਰਿਸ਼ਤੇ ਸੀ, ਪਰਿਵਾਰ ਦੇ ਨੰਬਰਾਂ ਸਮੇਤ ਸੀ। ਤੇ ਨਾਲ ਦੀ ਨਾਲ ਆਪਾਂ ਵੀਡੀਓ ਦੇ ਲਾਸਟ ਤੇ ਗੱਲ ਕਹਾਂਗੇ, ਜੋ ਵੀ ਭਾਰਤ ਪਾਕਿਸਤਾਨ ਦੀ ਇਹ ਗੱਲ ਹੈ ਹਨਾ, ਤੇ ਇਹ ਜੰਗ ਵਾਲੀ ਕਹਾਣੀ ਰੁਕ ਜਾਵੇ ਛੇਤੀ, ਤੇ ਆਸ ਕਰਦੇ ਹਾਂ ਵਧੀਆ ਖਬਰ ਮਿਲੇ, ਵਾਹਿਗੁਰੂ ਕਿਰਪਾ ਕਰੇ। ਤੇ ਬਾਕੀ ਹਰ ਐਤਵਾਰ ਨੂੰ ਆਪਾਂ ਜਿਹੜਾ ਪ੍ਰੋਗਰਾਮ, ਆਪਾਂ ਬੁੱਧਵਾਰ ਦੀ ਅਨਾਉਂਸਮੈਂਟ ਕਰਨੀ ਸੀ, ਪਰ ਆਹ ਕੁਛ ਕਾਰਨਾਂ ਕਰਕੇ ਥੋੜ੍ਹਾ ਰੁਕਿਆ ਹੋਇਆ ਕੰਮ ਉਹ। ਤੇ ਅਗਲੇ ਐਤਵਾਰ ਨੂੰ ਸ਼ਾਮ ਅੱਠ ਵਜੇ ਇਸੇ ਤਰ੍ਹਾਂ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਰੱਖ ਲਓ ਤੇ ਕਮੈਂਟ ਜ਼ਰੂਰ ਕਰੋ ਜੀ ਅੱਜ ਦਾ ਪ੍ਰੋਗਰਾਮ ਕਿਵੇਂ ਦੇ ਲੱਗਿਆ। ਧੰਨਵਾਦ ਜੀ।